ਝੰਡੀ ਪੀਰ ਸੱਚੀ ਸਰਕਾਰ ਕਡਿਆਣਾ। ਦਰਿਆ ਸਤਲੁਜ ਦੇ ਮਨਮੋਹਕ ਕੁਦਰਤੀ ਵਾਤਾਵਰਣ ਵਿੱਚ ਜ਼ਿਲ੍ਹਾ ਜਲੰਧਰ ਦੇ ਪਿੰਡ ਕਡਿਆਣਾ ਵਿੱਚ ਸਥਿਤ ਹੈ ਝੰਡੀ ਪੀਰ ਸਰਕਾਰ ਸ਼ੇਖ ਦਾਤਾ ਹਾਫਿਜ਼ ਸਦੀਕ ਗਨੀ ਸਾਹਿਬ ਜੀ ਦੀ ਸਮਾਧ। ਦਾਤਾ ਝੰਡੀ ਪੀਰ ਸੂਫੀ ਮਤ ਦੇ ਇੱਕ ਮਹਾਨ ਸੂਫੀ ਸੰਤ ਹੋਏ ਨੇ। ਬਗਦਾਦ ਤੋਂ ਪ੍ਰਭੂ ਦੀ ਖੋਜ ਕਰਦੇ ਹੋਏ ਬਹੱਤਰ ਸੰਤਾਂ ਦੀ ਮੰਡਲੀ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੇ ਵਰਸੋਏ ਸਤਿਗੁਰ ਕਲੀਅਰ ਸ਼ਰੀਫ ਦੇ ਦਰ ਤੇ ਪਹੁੰਚੀ। ਸ਼ੇਖ ਦਾਤਾ ਹਾਫਿਜ਼ ਸਦੀਕ ਨੇ ਆਪਣੇ ਮੁਰਸ਼ਦ ਦੀ ਇੰਨੀ ਸੇਵਾ ਤੇ ਨਾਮ ਦੀ ਕਮਾਈ ਕੀਤੀ ਕਿ ਆਪ ਜੀ ਝੰਡੀ ਪੀਰ ਅਖਵਾਏ। ਇਸ ਅਸਥਾਨ ਤੇ ਸਤਿਗੁਰੂ ਝੰਡੀ ਪੀਰ ਦੀ ਸਮਾਧ ਦਰਿਆ ਦੇ ਕੰਢੇ ਤੇ ਇਸ ਧਰਤੀ ਨੂੰ ਚਾਰ ਚੰਨ ਲਾ ਰਹੀ ਹੈ। ਲਾਲਾ ਵਲੀ ਹਮੀਰ ਚੰਦ ਜੀ ਅਠਾਰ੍ਹਵੀਂ ਸਦੀ ਦੇ ਉੱਚ ਕੋਟੀ ਦੇ ਮਹਾਨ ਤੇਜਸਵੀ ਸੇਵਾ ਸਿਮਰਨ ਵਾਲੇ ਬ੍ਰਹਮ ਗਿਆਨੀ ਹੋਏ ਨੇ। ਆਪ ਜੀ ਦਾ ਪਿੰਡ ਫਤਿਹਾਬਾਦ, ਜ਼ਿਲ੍ਹਾ ਅੰਮ੍ਰਿਤਸਰ ਸੀ। ਆਪ ਜਾਤ ਦੇ ਖੱਤਰੀ ਸਨ। ਛੋਟੀ ਉਮਰ ਵਿੱਚ ਹੀ ਆਪ ਝੰਡੀ ਪੀਰ ਆ ਕੇ ਪ੍ਰਭੂ ਸਿਮਰਨ ਵਿੱਚ ਜੁੜ ਗਏ। ਆਪ ਜੀ ਨੇ ਦਰਿਆ ਸਤਲੁਜ ਦੇ ਕਿਨਾਰੇ ਪਿੰਡ ਕਡਿਆਣਾ ਦਰਗਾਹ ਸਤਿਗੁਰੂ ਮਹਾਰਾਜ ਝੰਡੀ ਪੀਰ ਦੀ ਸਮਾਧ ਵਿੱਚ ਚੌਦਾਂ ਸਾਲ ਘੋਰ ਤਪ ਕੀਤਾ ਤੇ ਬ੍ਰਹਮ ਸਰੂਪ ਹੋਏ। ਆਪ ਜੀ ਦੀ ਕੀਰਤੀ ਗੁਲਾਬ ਦੇ ਫੁੱਲਾਂ ਦੀ ਖੁਸ਼ਬੂ ਵਾਂਗ ਚਾਰੇ ਪਾਸੇ ਫੈਲ ਗਈ। ਦੂਰੋਂ ਦੂਰੋਂ ਸੰਗਤਾਂ ਆਪ ਜੀ ਦੇ ਕੋਲ ਆਉਣ ਲੱਗੀਆਂ। ਆਪ ਜੀ ਦੀ ਕੀਰਤੀ ਸੁਣ ਕੇ ਝਿੰਗੜਾਂ ਤੋਂ ਬਾਬਾ ਜਵਾਹਰ ਸਿੰਘ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਏ। ਲਾਲਾ ਵਲੀ ਜੀ ਨੇ ਬਾਬਾ ਜਵਾਹਰ ਸਿੰਘ ਜੀ ਨੂੰ ਘੁੱਟ ਕੇ ਸੀਨੇ ਨਾਲ ਲਾ ਕੇ ਤ੍ਰਿਕਾਲਦਰਸ਼ੀ ਬਣਾ ਦਿੱਤਾ। ਆਪ ਜੀ ਬਾਰਾਂ ਸਾਲ ਝਿੰਗੜਾਂ ਤੋਂ ਝੰਡੀ ਪੀਰ ਲਾਲਾ ਵਲੀ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੇ ਰਹੇ। ਬਾਬਾ ਜਵਾਹਰ ਸਿੰਘ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਲਾਲਾ ਵਲੀ ਮਹਾਰਾਜ ਨੇ ਕਿਹਾ ਕਿ ਪਿਆਰੇ, ਪਹਿਲਾਂ ਤਾਂ ਤੂੰ ਸਾਡੇ ਦੁਆਰ ਆਉਂਦਾ ਸੀ, ਅੱਜ ਤੋਂ ਬਾਅਦ ਅਸੀਂ ਤੇਰੇ ਪਿੰਡ ਚਲੇ ਜਾਵਾਂਗੇ। ਲਾਲਾ ਵਲੀ ਜੀ ਆਪਣੇ ਨਾਲ ਘੋੜੀ ਰੱਖਦੇ ਹੁੰਦੇ ਸਨ। ਸੰਗਤਾਂ ਨੇ ਮੋਰੋ ਵਾਲੇ ਸਰਦਾਰ ਸ਼ਿਵ ਨਾਰਾਇਣ ਸਿੰਘ ਤੋਂ ਹਾਥੀ ਮੰਗਵਾਇਆ ਤੇ ਮਹਾਰਾਜ ਲਾਲਾ ਵਲੀ ਹਾਥੀ ਤੇ ਬੈਠ ਕੇ ਪਿੰਡ ਦੇ ਚੜ੍ਹਦੇ ਪਾਸੇ ਢਾਬ ਕੰਢੇ ਆ ਕੇ ਡੇਰਾ ਲਾਇਆ। ਇੱਕ ਦਿਨ ਬਾਬਾ ਜਵਾਹਰ ਸਿੰਘ ਹੋਰਾਂ ਨੂੰ ਕਹਿਣ ਲੱਗੇ ਕਿ ਆਪ ਜੀ ਕੋਲ ਇੱਕ ਵਲੀ ਮਹਾਪੁਰਸ਼ ਆਵੇਗਾ ਜੋ ਕੁੱਲ ਦੁਨੀਆ ਦੇ ਬੇੜੇ ਪਾਰ ਕਰੇਗਾ। ਲੱਕ ਨਾਲ ਬੱਧੀਆਂ ਚਾਬੀਆਂ ਖੋਲ ਕੇ ਬਾਬਾ ਜਵਾਹਰ ਸਿੰਘ ਹੋਰਾਂ ਨੂੰ ਦਿੰਦਿਆਂ ਕਹਿਣ ਲੱਗੇ, ਜਦੋਂ ਇਹ ਜਗੀਰਾਂ ਦਾ ਮਾਲਕ ਆਵੇਗਾ, ਉਸ ਨੂੰ ਇਹ ਚਾਬੀਆਂ ਪਕੜਾ ਦੇਣਾ। ਇਹ ਇਸ਼ਾਰਾ।